ਭਾਰਤ ਪਾਕਿਸਤਾਨ ਦੇ ਬਦਲਦੇ ਹੋਏ ਰਿਸ਼ਤੇ 2026 ਦੇ ਵਿੱਚ ਕੀ ਰੁਖ ਲੈ ਕੇ ਆਉਂਦੇ, ਆਉਣ ਵਾਲਾ ਸਮਾਂ ਦੱਸੂ। ਕਦੇ ਅੱਖਾਂ ਦਿਖਾਉਣੀਆਂ ਇੱਕ ਦੂਜੇ ਨੂੰ, ਕਦੇ ਰੁਖ ਨਰਮ ਇਖਤਿਆਰ ਕਰ ਲੈਣਾ। ਪਿਛਲੇ ਦਿਨੀ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਖਾਲਿਦਾ ਜੀ, ਉਹਨਾਂ ਦੇ ਸੰਸਕਾਰ ਦੇ ਉੱਤੇ ਦੋਹੇ ਮੁਲਕਾਂ ਦੇ ਨੁਮਾਇੰਦੇ ਇਕੱਠੇ ਹੋਏ ਸੀ। ਵਿਦੇਸ਼ ਮੰਤਰੀ ਜੈਸ਼ੰਕਰ ਤੇ ਉਧਰੋਂ ਰਾਸ਼ਟਰੀ ਸਭਾ ਦੇ ਸਪੀਕਰ ਅਯਾਜ਼ ਸਾਦਿਕ। ਭਾਰਤ ਦੇ ਅਧਿਕਾਰੀ ਨੇ ਉੱਠ ਕੇ ਗਰਮਜੋਸ਼ੀ ਦੇ ਨਾਲ ਪਾਕਿਸਤਾਨ ਦੇ ਵੱਲ ਹੱਥ ਵਧਾਇਆ ਤੇ ਉਹਨਾਂ ਨੇ ਵੀ ਬੜੀ ਮੁਸਕਰਾਹਟ ਦੇ ਨਾਲ ਸਵਾਗਤ ਕੀਤਾ। ਸੋ ਦੋਹਾਂ ਦੇ ਹੱਥ ਮਿਲਾਉਣ ਦੀ ਜਿਹੜੀ ਇਹ ਇੱਕ ਘਟਨਾ, ਉਹ ਬੜੀ ਚਰਚਾ ਦੇ ਵਿੱਚ ਹੈ। ਪਰ ਇਹ ਕਿਆਸਿਆ ਜਾ ਰਿਹਾ ਇਸ ਹੈਂਡਸ਼ੇਕ ਤੋਂ ਬਾਅਦ ਦੋਹਾਂ ਮੁਲਕਾਂ ਦੇ ਰਵੱਈਏ ਨਰਮ ਜ਼ਰੂਰ ਹੋਣਗੇ। 2026 ਦੋਹਾਂ ਮੁਲਕਾਂ ਲਈ ਚੰਗਾ ਸੁਨੇਹਾ ਜ਼ਰੂਰ ਲਿਆਊਗਾ। ਹੁਣ ਉਸ ਕਮਰੇ ਦੇ ਵਿੱਚ ਜਿੱਥੇ ਹੈਂਡਸ਼ੇਕ ਹੋਇਆ, ਹੱਥ ਮਿਲਾਇਆ ਗਿਆ, ਬੰਗਲਾਦੇਸ਼ ਵੀ ਸੀ ਉੱਥੇ, ਨੇਪਾਲ, ਭੂਟਾਨ, ਮਾਲਦੀਵਜ਼, ਹੋਰ ਕਈ ਮੁਲਕਾਂ ਦੇ ਨੁਮਾਇੰਦੇ ਉੱਥੇ ਬੈਠੇ ਸਨ। ਤੇ ਯਾਦ ਕਰਾ ਦਈਏ ਕਿ ਜਦੋਂ ਅਬੂ ਧਾਬੀ ਦੇ ਵਿੱਚ ਏਸ਼ੀਆ ਕੱਪ ਹੋਇਆ ਸੀ, ਉਦੋਂ ਭਾਰਤੀ ਖਿਡਾਰੀਆਂ ਨੇ, ਕ੍ਰਿਕਟ ਖਿਡਾਰੀਆਂ ਨੇ ਪਾਕਿਸਤਾਨ ਦੇ ਕ੍ਰਿਕਟ ਖਿਡਾਰੀਆਂ ਦੇ ਨਾਲ ਹੱਥ ਮਿਲਾਉਣ ਤੋਂ ਮਨਾ ਕਰ ਦਿੱਤਾ ਸੀ। ਹੁਣ ਇਹ ਨਵਾਂ ਰਿਸ਼ਤਾ, ਨਵਾਂ ਗੱਠਜੋੜ, ਨਵਾਂ ਹੈਂਡਸ਼ੇਕ ਕੀ ਸਮਾਂ ਲੈ ਕੇ ਆਊ, ਦੇਖਦੇ ਹਾਂ।